ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh. ਉੱਨੀਵੇਂ ਭਾਗ ਵਿੱਚ ਸੁਣੋ, ਬਖਸ਼ੀਸ਼ ਸਿੰਘ ਨੇ ਧੰਨਾ ਸਿੰਘ ਬੱਬਰ ਦਾ ਇਤਿਹਾਸ ਦੁਹਰਾਇਆ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਇਕਹੱਤਰ ਦੇ ਆਰੰਭ ਵਿੱਚ ਸਾਡੀ ਪਾਰਟੀ ਨੇ ਗੜ੍ਹਸ਼ੰਕਰ ਬਲਾਚੌਰ ਖੇਤਰ ਦੇ ਇੱਕ ਵੱਡੇ ਤੇ ਰਸੂਖਦਾਰ ਜਗੀਰਦਾਰ ਹਰੀਚੰਦ ਪਿੰਡ ਭਲਾਣ ਨੂੰ ਕਤਲ ਕਰ ਦਿੱਤਾ। ਉਹ ਆਰਥਿਕ ਤੇ ਸਮਾਜਿਕ ਹੈਸੀਅਤ ਪੱਖੋਂ ਬਹੁਤ ਤਾਕਤਵਰ ਸੀ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਉਹ ਯੂਨੀਅਨਿਸਟ ਪਾਰਟੀ ਦਾ ਐਮ ਐਲ ਏ ਰਹਿ ਚੁੱਕਾ ਸੀ। ਕਮਿਊਨਿਸਟ ਬੋਲੀ ਵਿੱਚ ਗੱਲ ਕਰੀਏ ਤਾਂ ਉਸ ਦੀ ਵਿਚਾਰਧਾਰਾ ਪਿਛਾਂਹ ਖਿੱਚੂ ਤੇ ਅਮਲ ਵਿਹਾਰ ਲੋਕ ਵਿਰੋਧੀ ਸੀ। ਨਕਸਲੀ ਲਹਿਰ ਦੇ ਜਮਾਤੀ ਨਿਰਣੇ ਮੁਤਾਬਕ ਪੰਜਾਬ ਅੰਦਰਲੇ ਜਮਾਤੀ ਦੁਸ਼ਮਣਾਂ ਚੋਂ ਉਸ ਨੂੰ ਪਹਿਲੇ ਨੰਬਰ ਤੇ ਰੱਖਿਆ ਜਾ ਸਕਦਾ ਸੀ। ਸੋ ਇਸ ਲਿਹਾਜ਼ ਨਾਲ ਉਸ ਨੂੰ ਮਾਰਨਾ ਹੱਕ ਬਜਾਨਬ ਨਹੀਂ ਸੀ। ਨਕਸਲੀ ਲਹਿਰ ਅੰਦਰ ਮਕਬੂਲ ਧਾਰਨਾ ਅਨੁਸਾਰ ਉਸ ਦੇ ਕਤਲ ਨਾਲ ਇਲਾਕੇ ਦੇ ਧਨਾਢ ਲੁਟੇਰਿਆਂ ਦੇ ਹੌਸਲੇ ਪਸਤ ਅਤੇ ਗਰੀਬ ਤੇ ਮਿਹਨਤਕਸ਼ ਲੋਕਾਂ ਦੇ ਹੌਸਲੇ ਬੁਲੰਦ ਹੋਣੇ ਚਾਹੀਦੇ ਸਨ, ਪਰ ਅਮਲੀ ਰੂਪ ਵਿੱਚ ਅਜਿਹਾ ਨਹੀਂ ਹੋਇਆ। ਹਰੀਚੰਦ ਦੇ ਕਤਲ ਤੋਂ ਬਾਅਦ ਸਰਕਾਰ ਨੇ ਇਲਾਕੇ ਵਿੱਚ ਜ਼ਬਰ ਦੀ ਵੱਡੀ ਮੁਹਿੰਮ ਵਿੱਢ ਦਿੱਤੀ। ਪੁਲਿਸ ਨੇ ਇਲਾਕੇ ਦੇ ਨਕਸਲੀ ਕਾਰਕੁਨਾਂ ਤੇ ਉਹਨਾਂ ਨੂੰ ਸ਼ਰਨ ਦੇਣ ਵਾਲੇ ਲੋਕਾਂ ਨੂੰ ਫੜਨਾ, ਕੁੱਟਣਾ ਤੇ ਮਾਰਨਾ ਸ਼ੁਰੂ ਕਰ ਦਿੱਤਾ ਸੀ। ਉੱਨੀ ਵੀਹ ਫਰਵਰੀ ਦੀ ਵਿਚਕਾਰਲੀ ਰਾਤ ਨੂੰ ਗੜ੍ਹਸ਼ੰਕਰ ਦੀ ਪੁਲਿਸ ਨੇ ਨੇੜਲੇ ਪਿੰਡ lehran ਦੇ ਨੌਜਵਾਨ ਟਹਿਲ Singh ਉਮਰ ਵੀਹ ਸਾਲ ਅਤੇ ਉਸ ਦੇ ਇੱਕ ਸਾਥੀ ਅਜੀਤ ਰਾਮ ਉਮਰ ਛੱਬੀ ਸਾਲ ਨੂੰ ਇੱਕ ਪਿੰਡ ਤੋਂ ਗ੍ਰਿਫਤਾਰ ਕਰਨ ਉਪਰੰਤ ਭਾਰੀ ਤਸ਼ੱਦਦ ਕਰਨ ਤੋਂ ਬਾਅਦ ਨਿਆਣਾ ਪੱਤਣ ਕੋਲ ਲਿਜਾ ਕੇ ਪੁਲਿਸ ਮੁਕਾਬਲੇ ਦਾ ਨਾਟਕ ਰਚ ਕੇ ਗੋਲੀਆਂ ਨਾਲ ਭੁੰਨ ਦਿੱਤਾ ਸੀ। ਫਰਵਰੀ ਦੇ ਮਹੀਨੇ ਵਿੱਚ ਰੌਣਕ Singh ਨੂੰ ਆਦਮਪੁਰਾ ਜ਼ਿਲ੍ਹਾ ਜਲੰਧਰ ਤੋਂ ਗ੍ਰਿਫਤਾਰ ਕੀਤਾ ਗਿਆ। ਕਾਫੀ ਦਿਨਾਂ ਤੱਕ ਤਸੀਹੇ ਦੇਣ ਤੋਂ ਬਾਅਦ ਉਸ ਨੂੰ ਪੁਲਿਸ ਜੇਲ੍ਹ ਭੇਜ ਦਿੱਤਾ ਗਿਆ ਸੀ, ਪਰ ਥੋੜ੍ਹੇ ਹੀ ਦਿਨਾਂ ਪਿੱਛੋਂ ਜਲੰਧਰ ਦੀ ਪੁਲਿਸ ਉਸ ਨੂੰ ਪ੍ਰੋਡਕਸ਼ਨ ਵਾਰੰਟ ਲੈ ਕੇ ਰੋਪੜ ਜੇਲ੍ਹ ਤੋਂ ਲੈ ਗਈ ਅਤੇ ਉਸ ਨੂੰ ਤਸੀਹੇ ਦੇ ਕੇ ਬੇਰਹਿਮੀ ਨਾਲ ਕਤਲ ਕਰ ਦੇਣ ਤੋਂ ਬਾਅਦ ਉਸ ਦੇ ਪੁਲਿਸ ਹਿਰਾਸਤ ਚੋਂ ਭੱਜ ਜਾਣ ਦੀ ਕਹਾਣੀ ਘੜੀ ਗਈ। ਉਸ ਵੇਲੇ ਜਲੰਧਰ ਜ਼ਿਲ੍ਹੇ ਦਾ ਐਸ ਪੀ ਸੁਖਪਾਲ Singh ਨਕਸਲੀ ਲਹਿਰ ਉੱਤੇ ਜ਼ੁਲਮ ਢਾਉਣ ਵਿੱਚ ਮੋਹਰੀ ਸੀ। ਬਾਬਾ ਬੂਝਾ Singh, ਇਕਬਾਲ Singh ਮੰਗੂਵਾਲ ਤੇ ਰੌਣਕ Singh ਦੇ ਕਤਲ ਉਸ ਦੇ ਹੁਕਮਾਂ ਤੇ ਹੀ ਹੋਏ ਸਨ।
ਇਸ ਦੇ ਬਦਲੇ ਨਕਸਲੀਆਂ ਨੇ ਪੱਚੀ ਮਾਰਚ ਉੱਨੀ ਸੌ ਇਕਹੱਤਰ ਦੀ ਰਾਤ ਨੂੰ ਉਸ ਦੇ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਵਿੱਚ ਪੜ੍ਹਦੇ ਨੌਜਵਾਨ ਪੁੱਤਰ ਜਸਪਾਲ Singh ਉਰਫ ਕਿੱਡੀ ਨੂੰ ਹੋਸਟਲ ਦੇ ਕਮਰੇ ਅੰਦਰ ਜਾ ਕੇ ਛੁਰਾ ਮਾਰ ਕੇ ਕਤਲ ਕਰ ਦਿੱਤਾ ਸੀ। ਯੂਨੀਵਰਸਿਟੀ ਦੇ ਸੁਰੱਖਿਆ ਮੁਲਾਜ਼ਮਾਂ ਨੇ ਕਤਲ ਕਰਨ ਤੋਂ ਬਾਅਦ ਭੱਜਣ ਦੀ ਕੋਸ਼ਿਸ਼ ਕਰਦੇ ਇੱਕ ਨਕਸਲੀ ਰਾਮ ਮੂਰਤੀ ਉਮਰ ਪੱਚੀ ਸਾਲ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਸੀ। ਜਲੰਧਰ ਦੀ ਪੁਲਿਸ ਨੇ ਰਾਮ ਮੂਰਤੀ ਉੱਤੇ ਇੱਕ ਮਹੀਨਾ ਬੇਤਹਾਸ਼ਾ ਤਸ਼ੱਦਦ ਕੀਤਾ। ਕਿਹਾ ਜਾਂਦਾ ਹੈ ਕਿ ਪੁੱਤਰ ਦੇ ਕਤਲ ਦੇ ਕਾਰਨ ਕ੍ਰੋਧਵਾਨ ਹੋਏ ਸੁਖਪਾਲ Singh ਨੇ ਰਾਮ ਮੂਰਤੀ ਨੂੰ ਆਪਣੇ ਹੱਥੀਂ ਜ਼ਿਬਾ ਕਰਕੇ ਜਾਨੋਂ ਮਾਰ ਮੁਕਾਇਆ ਸੀ। ਇਸ ਗੈਰ ਕਾਨੂੰਨੀ ਅਪਰਾਧ ਨੂੰ ਛੁਪਾਉਣ ਲਈ ਰਾਮ ਮੂਰਤੀ ਦੇ ਪੁਲਿਸ ਹਿਰਾਸਤ ਚੋਂ ਫਰਾਰ ਹੋ ਜਾਣ ਦੀ ਮਨਘੜਤ ਕਹਾਣੀ ਘੜੀ ਗਈ। ਖਾਸ ਗੱਲ ਇਹ ਕਿ ਉਸ ਨੂੰ ਸੁਭਾਨਪੁਰ ਕਪੂਰਥਲਾ ਸੜਕ ਉੱਤੇ ਠੀਕ ਉਸ ਜਗ੍ਹਾ ਪੁਲਿਸ ਦੀ ਹਿਰਾਸਤ ਚੋਂ ਭੱਜਿਆ ਦੱਸਿਆ ਗਿਆ, ਜਿਸ ਜਗ੍ਹਾ ਚਾਰ ਮਹੀਨੇ ਪਹਿਲਾਂ ਮੈਨੂੰ ਪੁਲਿਸ ਕੋਲੋਂ ਜਬਰੀ ਛੁਡਾਇਆ ਗਿਆ ਸੀ। ਉਹਨਾਂ ਹੀ ਦਿਨਾਂ ਵਿੱਚ ਪੁਲਿਸ ਜਸਪਾਲ Singh ਦੇ ਕਤਲ ਦੀ ਵਾਰਦਾਤ ਵਿੱਚ ਸ਼ਾਮਲ ਇੱਕ ਹੋਰ ਨੌਜਵਾਨ ਹਰਮੀਤ Singh ਉਮਰ ਤੇਈ ਸਾਲ, ਪਿੰਡ ਚਿੱਤਗੜ੍ਹ, ਜ਼ਿਲ੍ਹਾ ਰੋਪੜ ਨੂੰ ਮੰਡੀ ਗੋਬਿੰਦਗੜ੍ਹ ਦੇ ਨੇੜੇ ਤਲਵਾੜਾ ਪਿੰਡ ਚੋਂ ਫੜ ਲੈਣ ਵਿੱਚ ਕਾਮਯਾਬ ਹੋ ਗਈ ਸੀ। ਉਸ ਨੂੰ ਭਾਰੀ ਤਸੀਹੇ ਦੇਣ ਤੋਂ ਬਾਅਦ ਕਤਲ ਕਰਕੇ ਉਸ ਦੀ ਲਾਸ਼ ਕਿਧਰੇ ਖੁਰਦ-ਬੁਰਦ ਕਰ ਦਿੱਤੀ ਸੀ। ਪੁਲਿਸ ਰਿਕਾਰਡ ਵਿੱਚ ਉਸ ਦੀ ਗ੍ਰਿਫਤਾਰੀ ਨਹੀਂ ਦਿਖਾਈ ਗਈ ਸੀ। ਬਖਸ਼ੀਸ਼ ਸਿੰਘ ਦੀ ਸ਼ਾਨਾਮੱਤੀ ਸ਼ਹਾਦਤ। ਬਖਸ਼ੀਸ਼ Singh ਤੇ ਉਸ ਦਾ ਇੱਕ ਹੋਰ ਸਾਥੀ ਰਾਮ ਕਿਸ਼ਨ ਉਰਫ ਕਿਛੂ ਵੀਹ ਮਾਰਚ ਉੱਨੀ ਸੌ ਇਕਹੱਤਰ ਦੀ ਸ਼ਾਮ ਨੂੰ ਨਵਾਂ ਸ਼ਹਿਰ ਤੋਂ ਰੇਲ ਗੱਡੀ ਰਾਹੀਂ ਜਲੰਧਰ ਜਾਣ ਦੇ ਇਰਾਦੇ ਨਾਲ ਰੇਲਵੇ ਸਟੇਸ਼ਨ ਤੇ ਪਹੁੰਚੇ। ਬਖਸ਼ੀਸ਼ Singh ਟਿਕਟ ਲੈਣ ਲਈ ਖਿੜਕੀ ਅੱਗੇ ਕਤਾਰ ਵਿੱਚ ਜਾ ਖੜ੍ਹਾ ਹੋਇਆ, ਜਦਕਿ ਕਿਛੂ ਇੱਕ ਪਾਸੇ ਬੈਂਚ ਉੱਤੇ ਜਾ ਬੈਠਾ। ਰੇਲਵੇ ਪੁਲਿਸ ਨੂੰ ਬਖਸ਼ੀਸ਼ Singh ਉੱਤੇ ਪਤਾ ਨਹੀਂ ਕੀ ਸ਼ੱਕ ਹੋਇਆ ਕਿ ਦੋ ਸਿਪਾਹੀ ਉਸ ਨੂੰ ਕਤਾਰ ਵਿੱਚੋਂ ਕੱਢ ਕੇ ਪੁੱਛਗਿੱਛ ਕਰਨ ਲਈ ਸਟੇਸ਼ਨ ਮਾਸਟਰ ਦੇ ਕਮਰੇ ਵਿੱਚ ਲੈ ਗਏ। ਥੋੜ੍ਹੇ ਜਿਹੇ ਮਿੰਟਾਂ ਬਾਅਦ ਅਚਾਨਕ ਸਟੇਸ਼ਨ ਮਾਸਟਰ ਦੇ ਕਮਰੇ ਵਿੱਚ ਜ਼ੋਰਦਾਰ ਧਮਾਕਾ ਹੋਇਆ, ਜਿਸ ਨਾਲ ਸਟੇਸ਼ਨ ਉੱਤੇ ਭਗਦੜ ਮਚ ਗਈ। ਕਿਛੂ ਨੇ ਪੁਲਿਸ ਵੱਲੋਂ ਬਖਸ਼ੀਸ਼ Singh ਨੂੰ ਸਟੇਸ਼ਨ ਮਾਸਟਰ ਦੇ ਕਮਰੇ ਤੱਕ ਲਿਜਾਂਦੇ ਹੋਏ ਦੇਖ ਲਿਆ ਸੀ, ਜਿਸ ਕਰਕੇ ਉਹ ਧਮਾਕਾ ਸੁਣਦਿਆਂ ਹੀ ਫੁਰਤੀ ਨਾਲ ਮੌਕੇ ਤੋਂ ਖਿਸਕ ਗਿਆ ਸੀ। ਬਾਅਦ ਵਿੱਚ ਪਤਾ ਚੱਲਿਆ ਕਿ ਪੁਲਿਸ ਨੇ ਬਖਸ਼ੀਸ਼ Singh ਨੂੰ ਸਟੇਸ਼ਨ ਮਾਸਟਰ ਦੇ ਕਮਰੇ ਵਿੱਚ ਕੁਰਸੀ ਤੇ ਬਿਠਾ ਕੇ ਉਸ ਦੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਸੀ।
ਜਦੋਂ ਉਹ ਪੁੱਛ-ਗਿੱਛ ਦੌਰਾਨ ਪੁਲਿਸ ਦੀ ਤਸੱਲੀ ਨਾ ਕਰਾ ਸਕਿਆ ਤਾਂ ਉਸ ਨੇ ਪੁਲਿਸ ਕੋਲੋਂ ਅੱਖ ਬਚਾ ਕੇ ਆਪਣੀ ਫਤੂਹੀ ਦੀ ਜੇਬ ਵਿੱਚ ਪਏ ਗ੍ਰਨੇਡ ਐਚ ਈ ਛੱਤੀ ਦਾ ਪਿੰਨ ਖਿੱਚ ਦਿੱਤਾ ਸੀ, ਜਿਸ ਨਾਲ ਉਸ ਦੇ ਸਮੇਤ ਕਮਰੇ ਵਿੱਚ ਮੌਜੂਦ ਸਿਪਾਹੀ ਤੇ ਕੁਝ ਰੇਲਵੇ ਮੁਲਾਜ਼ਮ ਥਾਂਏ ਮਾਰੇ ਗਏ ਸਨ। ਮੈਂ ਦੇਖਿਆ ਸੀ ਕਿ ਬਖਸ਼ੀਸ਼ ਸਿੰਘ ਹਰ ਵੇਲੇ ਡੱਬ ਵਿੱਚ ਪਿਸਤੌਲ ਤੇ ਫਤੂਹੀ ਦੀ ਜੇਬ ਵਿੱਚ ਗ੍ਰਨੇਡ ਰੱਖਿਆ ਕਰਦਾ ਸੀ। ਉਸ ਵੇਲੇ ਕੰਢੀ ਖੇਤਰ ਵਿੱਚ ਕੰਮ ਕਰਦੇ ਸਾਡੇ ਸਾਰੇ ਸਾਥੀਆਂ ਉੱਤੇ ਬੱਬਰ ਅਕਾਲੀ ਲਹਿਰ ਦੇ ਵਿਰਸੇ ਦਾ ਬਹੁਤ ਅਸਰ ਸੀ। ਸਾਨੂੰ ਖਾਸ ਕਰਕੇ ਬੱਬਰ ਧੰਨਾ Singh ਬਹਿਬਲਪੁਰ ਦੀ ਸ਼ਹਾਦਤ ਬਹੁਤ ਦਿਲ ਟੁੰਬਵੀਂ ਲੱਗਦੀ ਸੀ। ਉਹ ਵੀ ਆਪਣੀ ਫਤੂਹੀ ਦੀ ਜੇਬ ਵਿੱਚ ਹਰ ਵੇਲੇ ਦੇਸੀ ਬੰਬ ਰੱਖਦਾ ਹੁੰਦਾ ਸੀ, ਜਿਹੜਾ ਦਬਾਅ ਪਾਉਣ ਨਾਲ ਫਟਦਾ ਸੀ। ਕਹਿੰਦੇ ਨੇ ਉਸ ਨੂੰ ਸ਼ਰਨ ਦੇਣ ਵਾਲੇ ਇੱਕ ਧੋਖੇਬਾਜ਼ ਨੇ ਪੁਲਿਸ ਨਾਲ ਰਲ ਕੇ ਉਸ ਨੂੰ ਸੁੱਤੇ ਪਏ ਨੂੰ ਫੜਵਾ ਦਿੱਤਾ ਸੀ। ਜਦੋਂ ਥਾਣੇਦਾਰ ਨੇ ਉਸ ਨੂੰ ਕਾਬੂ ਕਰ ਲੈਣ ਤੋਂ ਬਾਅਦ ਇਹ ਤਾਅਨਾ ਮਾਰਿਆ ਸੀ ਕਿ ਧੰਨਾ ਸਿਉਂ ਤਾਂ ਕਹਿੰਦਾ ਹੁੰਦਾ ਸੀ ਮੈਂ ਜਿਉਂਦੇ ਜੀ ਪੁਲਿਸ ਦੇ ਹੱਥ ਨਹੀਂ ਆਉਣਾ, ਤਾਂ ਧੰਨਾ Singh ਨੇ ਜ਼ੋਰ ਨਾਲ ਆਪਣੀ ਬਾਂਹ ਦਬਾ ਕੇ ਬੰਬ ਚਲਾ ਦਿੱਤਾ ਸੀ, ਜਿਸ ਨਾਲ ਉਸ ਸਮੇਤ ਇੱਕ ਥਾਣੇਦਾਰ ਅਤੇ ਕੁਝ ਸਿਪਾਹੀ ਵੀ ਮਾਰੇ ਗਏ ਸਨ। ਇੰਜ ਬਖਸ਼ੀਸ਼ ਸਿੰਘ ਨੇ ਪੰਜਾਹ ਸਾਲਾਂ ਬਾਅਦ ਦੁਆਬੇ ਦੀ ਉਸੇ ਧਰਤੀ ਉੱਤੇ ਬੱਬਰ ਧੰਨਾ Singh ਦਾ ਇਤਿਹਾਸ ਦੁਹਰਾ ਦਿੱਤਾ ਸੀ। ਬਖਸ਼ੀਸ਼ ਸਿੰਘ ਦਾ ਵੱਡਾ ਭਰਾ ਸੁਰਜੀਤ Singh ਫਗਵਾੜਾ ਹੁਸ਼ਿਆਰਪੁਰ ਸੜਕ ਉੱਤੇ ਪੈਂਦੇ ਪਿੰਡ ਰਾਵਲਪਿੰਡੀ ਨਾਂ ਦੇ ਪਿੰਡ ਵਿੱਚ ਪ੍ਰਾਇਮਰੀ ਸਕੂਲ ਵਿੱਚ ਅਧਿਆਪਕ ਸੀ। ਕਿਸ਼ੂ ਨੇ ਉਸ ਨੂੰ ਬਖਸ਼ੀਸ਼ ਸਿੰਘ ਦੀ ਸ਼ਹਾਦਤ ਦੀ ਸੂਚਨਾ ਦੇ ਦਿੱਤੀ ਸੀ। ਬਖਸ਼ੀਸ਼ ਸਿੰਘ ਦੀ ਲਾਸ਼ ਦਾ ਪੋਸਟਮਾਰਟਮ ਜਲੰਧਰ ਦੇ ਸਿਵਲ ਹਸਪਤਾਲ ਵਿੱਚ ਹਰਭਜਨ ਹਲਵਾਰਵੀ ਦੇ ਛੋਟੇ ਭਾਈ ਡਾਕਟਰ ਸੰਤੋਖ Singh ਨੇ ਕੀਤਾ ਸੀ। ਪੁਲਿਸ ਨੂੰ ਬਖਸ਼ੀਸ਼ ਸਿੰਘ ਦੇ ਨਕਸਲੀ ਹੋਣ ਬਾਰੇ ਕੋਈ ਪਤਾ ਨਹੀਂ ਸੀ। ਇਸ ਕਰਕੇ ਅਖਬਾਰਾਂ ਵਿੱਚ ਉਸ ਦੀ ਮ੍ਰਿਤਕ ਦੇਹ ਦੀ ਫੋਟੋ ਨਾਲ ਇਹੀ ਛਪਿਆ ਸੀ ਕਿ ਇੱਕ ਅਣਪਛਾਤੇ ਬੰਦੇ ਨੇ ਨਵਾਂ ਸ਼ਹਿਰ ਸਟੇਸ਼ਨ ਮਾਸਟਰ ਦੇ ਕਮਰੇ ਵਿੱਚ ਬੰਬ ਚਲਾ ਦਿੱਤਾ ਸੀ, ਜਿਸ ਨਾਲ ਉਹ ਆਪ ਤੇ ਕੁਝ ਹੋਰ ਮਾਰੇ ਗਏ ਸਨ। ਫੋਟੋ ਵਿੱਚ ਬਖਸ਼ੀਸ਼ ਸਿੰਘ ਦਾ ਸਾਰਾ ਪੇਟ ਉਧੜਿਆ ਪਿਆ ਦਿਖਾਈ ਦਿੰਦਾ ਸੀ, ਪਰ ਚਿਹਰਾ ਪੂਰੀ ਤਰ੍ਹਾਂ ਸਹੀ ਸਲਾਮਤ ਸੀ, ਜਿਸ ਕਰਕੇ ਅਸੀਂ ਅਖਬਾਰ ਵਿੱਚ ਛਪੀ ਫੋਟੋ ਤੋਂ ਉਸ ਨੂੰ ਝੱਟ ਪਛਾਣ ਲਿਆ ਸੀ। ਅਖਬਾਰ ਪੜ੍ਹਦਿਆਂ ਹੀ ਮੈਂ ਸੁਰਜੀਤ Singh ਕੋਲ ਸਕੂਲ ਵਿੱਚ ਜਾ ਕੇ ਅਫਸੋਸ ਪ੍ਰਗਟ ਕੀਤਾ ਸੀ। ਸੁਰਜੀਤ Singh ਦਾ ਬਖਸ਼ੀਸ਼ ਸਿੰਘ ਨਾਲ ਬਹੁਤ ਪਿਆਰ ਸੀ ਅਤੇ ਉਹ ਉਸ ਦੇ ਇਨਕਲਾਬੀ ਵਿਚਾਰਾਂ ਦੀ ਕਦਰ ਕਰਦਾ ਸੀ, ਜਿਸ ਕਰਕੇ ਉਸ ਨੇ ਆਪਣੇ ਛੋਟੇ ਭਾਈ ਦੀ ਮੌਤ ਉੱਤੇ ਦਿਲ ਥੋੜ੍ਹਾ ਨਹੀਂ ਕੀਤਾ ਸੀ। ਕਾਫੀ ਸਮਾਂ ਲੰਘ ਜਾਣ ਤੋਂ ਬਾਅਦ।
ਮੈਂ ਤੇ ਮੇਰਾ ਇੱਕ ਹੋਰ ਸਾਥੀ ਬਖਸ਼ੀਸ਼ ਸਿੰਘ ਦੇ ਪਿੰਡ ਮੋਰ ਕਰੀਮਾ ਗਏ ਸੀ ਅਤੇ ਉਸ ਦੀ ਮਾਂ ਨਾਲ ਅਫਸੋਸ ਪ੍ਰਗਟਾਇਆ ਸੀ। ਜਦੋਂ ਅਸੀਂ ਉਸ ਦੇ ਘਰ ਪਹੁੰਚੇ ਸੀ ਤਾਂ ਉਸ ਦੀ ਮਾਂ ਖੇਤਾਂ 'ਚੋਂ ਘਾਹ ਖੋਤ ਕੇ ਲਿਆਈ ਸੀ। ਗਰਮੀਆਂ ਦੇ ਦਿਨ ਸਨ ਅਤੇ ਉਹ ਸਿਰ ਤੋਂ ਲੈ ਕੇ ਪੈਰਾਂ ਤੱਕ ਮੁੜਕੇ ਨਾਲ ਗੜੁੱਚ ਹੋਈ ਪਈ ਸੀ। ਉਸ ਦੇ ਕੱਪੜੇ ਬਹੁਤ ਹੀ ਮੈਲੇ ਕੁਚੈਲੇ ਸਨ। ਅਸੀਂ ਆਪ ਚੰਗੇ ਸਰਦੇ ਪੁੱਜਦੇ ਪਰਿਵਾਰਾਂ 'ਚੋਂ ਆਏ ਸਾਂ, ਜਿਸ ਕਰਕੇ ਬਖਸ਼ੀਸ਼ ਸਿੰਘ ਦੀ ਮਾਂ ਦੀ ਦਸ਼ਾ ਦੇਖ ਕੇ ਸਾਡੇ ਦਿਲਾਂ ਅੰਦਰ ਗੁਨਾਹ ਦਾ ਅਹਿਸਾਸ ਪੈਦਾ ਹੋਇਆ ਸੀ। ਬਖਸ਼ੀਸ਼ ਸਿੰਘ ਦੀ ਮਾਂ ਦੀ ਉਹ ਤਸਵੀਰ ਅਜੇ ਤੱਕ ਜ਼ਿਹਨ ਅੰਦਰ ਘੁੰਮ ਰਹੀ ਹੈ। ਬਖਸ਼ੀਸ਼ ਸਿੰਘ ਦੀ ਸ਼ਹਾਦਤ ਤੋਂ ਬਾਅਦ ਮੈਂ ਸ਼ਿਵ ਲਾਲ ਨਾਲ ਸੰਪਰਕ ਕਰਨ ਦੇ ਯਤਨ ਕੀਤੇ। ਉਹ ਦੋਵੇਂ ਗਿੱਲ ਪਿੰਡ ਵਿੱਚ ਇੱਕੋ ਕਮਰੇ 'ਚ ਰਹਿੰਦੇ ਸਨ ਅਤੇ ਇਕੱਠਿਆਂ ਨੇ ਹੀ ਪੜ੍ਹਾਈ ਛੱਡ ਕੇ ਲਹਿਰ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਸੀ। ਦੋਨੋਂ ਇੱਕੋ ਹੀ ਇਲਾਕੇ ਵਿੱਚ ਕੰਮ ਕਰਦੇ ਸਨ। ਮੇਰਾ ਸ਼ਿਵ ਲਾਲ ਨਾਲ ਬਖਸ਼ੀਸ਼ ਸਿੰਘ ਬਾਰੇ ਗੱਲਾਂ ਕਰਨ ਨੂੰ ਦਿਲ ਕਰਦਾ ਸੀ। ਸ਼ਿਵ ਲਾਲ ਜ਼ਿਆਦਾ ਕਰਕੇ ਮਾਹਲਪੁਰ ਦੇ ਇਲਾਕੇ ਵਿੱਚ ਹੁੰਦਾ ਸੀ। ਮੈਂ ਬਾਈ ਕਰਤਾਰ ਦੀ ਮਦਦ ਨਾਲ ਉਸ ਨੂੰ ਲੱਭਣ ਦੇ ਬਹੁਤ ਯਤਨ ਕੀਤੇ, ਪਰ ਉਸ ਦੀ ਕਿਤੋਂ ਵੀ ਕੋਈ ਉੱਗ ਸੁੱਗ ਨਾ ਮਿਲੀ। ਕਈ ਮਹੀਨਿਆਂ ਬਾਅਦ ਇੱਕ ਕੱਚੀ ਪੱਕੀ ਜਿਹੀ ਜਾਣਕਾਰੀ ਮਿਲੀ ਕਿ ਉਸ ਨੂੰ ਪੁਲਿਸ ਨੇ ਮਾਹਲਪੁਰ ਤੋਂ ਫੜ ਲਿਆ ਸੀ ਅਤੇ ਉਸ ਤੋਂ ਬਾਅਦ ਉਸ ਦਾ ਕੋਈ ਪਤਾ ਨਹੀਂ ਲੱਗਾ ਸੀ। ਖਿਆਲ ਕੀਤਾ ਜਾਂਦਾ ਹੈ ਕਿ ਪੁਲਿਸ ਨੇ ਉਸ ਨੂੰ ਤਸੀਹੇ ਦੇਣ ਤੋਂ ਬਾਅਦ ਖਤਮ ਕਰ ਦਿੱਤਾ ਸੀ ਅਤੇ ਲਾਸ਼ ਨੂੰ ਕਿਧਰੇ ਖਪਾ ਦਿੱਤਾ ਸੀ। ਇਸ ਤਰ੍ਹਾਂ ਮੇਰੇ ਦੋ ਜਮਾਤੀ ਤੇ ਨਿੱਘੇ ਦੋਸਤ ਅਜੀਬੋ-ਗਰੀਬ ਹਾਲਤਾਂ ਵਿੱਚ ਸ਼ਹੀਦ ਹੋ ਗਏ ਸਨ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ ਉੱਨੀਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।